ਆ ਗਿਆਨੀ ਦੇ ਭਟੂਰੇ ਛੋਲੇ ਹੈਗੇ ਆ, ਆਹ ਉਹਦੀ ਚਟਨੀ ਹੈ, ਆ ਚਨੇ ਪਏ ਆ ਜੀ, ਆ ਐਡਾ ਵੱਡਾ ਕੋਕਰੋਚ ਨਿਕਲਿਆ ਜੀ ਵਿੱਚ।
ਦੇਖੋ ਜੀ, ਅੱਜ ਅਸੀਂ ਇੱਥੇ ਆਪਣੇ ਦੋਸਤ ਕੋਲ ਬੈਠੇ, ਭਤੀਜਿਆਂ ਦੇ ਕੋਲ। ਉੱਥੋਂ ਅਸੀਂ ਗਿਆਨੀ ਕੋਲੋਂ ਪੰਜ ਪਲੇਟ ਭਟੂਰੇ ਮੰਗਾਏ ਆ, ਜਿਹੜਾ ਕਿ ਬਹਿ ਕੇ ਅਸੀਂ ਸ਼ੇਅਰ ਕਰ ਰਹੇ ਸੀ, ਆਪਣੇ ਖਾਂਦੇ ਪਏ ਸੀਗੇ, ਕਦੇ ਦੋ ਦੋ ਭਟੂਰੇ ਖਾਧੇ ਹੀ ਆ ਤੇ ਨਾਲ ਹੀ ਆ ਜਦੋਂ ਛੋਲੇ ਪਾਏ ਆ ਤੇ ਆ ਕਾਕਰੋਚ ਨਿਕਲਿਆ ਜੀ ਆਹ।
ਅੱਛਾ ਜੀ।
ਕਾਕਰੋਚ ਨਿਕਲਿਆ ਤਾਂ ਦੇਖ ਕੇ ਸਾਰੇ ਹੈਰਾਨ ਹੋ ਗਏ, ਆਹ ਕੀ ਹੋ ਗਿਆ? ਇਮੀਡੀਏਟ ਅਸੀਂ ਗਿਆਨੀ ਭਟੂਰੇ ਕੋਲ ਨੰਬਰ ਸੀਗਾ, ਫੋਨ ਬੁਲਾਇਆ, ਪੰਜ ਛੇ ਨੂੰ ਕਾਲਾਂ ਕੀਤੀਆਂ, ਸਾਡਾ ਫੋਨ ਪਿਕ ਨਹੀਂ ਕੀਤਾ ਜੀ ਉਹਨੇ। ਹਾਰ ਕੇ ਫਿਰ ਅਸੀਂ ਉਹ ਦੁਕਾਨ ਤੇ ਗਏ ਆ, ਉਹਨੇ ਜਾ ਕੇ ਕੰਪਲੇਂਟ ਕੀਤੀ, ਸਰਦਾਰ ਜੀ ਆਹ ਕੀ ਆ? ਉਹ ਕਹਿੰਦਾ ਜੀ ਪੈਂਹਠ ਸਾਲ ਹੋ ਗਏ ਸਾਨੂੰ ਕੰਮ ਕਰਦੇ, ਅੱਜ ਤੱਕ ਜਿੱਦਾਂ ਕੋਈ ਸ਼ਿਕਾਇਤ ਆਈ ਨਹੀਂ ਉਹ, ਲੇਕਿਨ ਜੇ ਕੰਮ ਹੋਇਆ ਵਾ ਤੇ ਬਹੁਤ ਗਲਤ ਹੋਇਆ, ਮੈਂ ਇਹਦੇ ਲਈ ਸ਼ਰਮਸਾਰ ਆ, ਲੇਕਿਨ ਅੱਗੇ ਤੋਂ ਇਹ ਸ਼ਿਕਾਇਤ ਦਾ ਮੌਕਾ ਨਹੀਂ ਆਏਗਾ।
ਲਾਪਰਵਾਹੀ ਕਿਸ ਤਰ੍ਹਾਂ ਦੇਖਦੇ ਹੋ ਜੀ? ਕਿਸ ਤਰ੍ਹਾਂ ਮੈਨੇਜਮੈਂਟ ਦੀ ਲਾਪਰਵਾਹੀ ਦੇਖਦੇ ਹੋ ਤੇ ਬਣਾ
ਅਸੀਂ ਉਹਨਾਂ ਨੂੰ ਇਹੀ ਅਪੀਲ ਕੀਤੀ ਹੈ ਕਿ ਤੁਸੀਂ ਆਪਣੀ ਜਿਹੜੀ ਤੁਹਾਡੀ ਕਿਚਨ ਹੈ ਉਹਨੂੰ ਹਾਈਜੈਕ ਕਰੋ ਔਰ ਉਹਦਾ ਸਾਫ਼ ਸਫਾਈਆ ਕਰੋ ਕਿ ਕਿਤੇ ਹੋਰ ਦਾ ਨੁਕਸਾਨ ਨਾ ਹੋਵੇ। ਚਲੋ ਸਾਨੂੰ ਤਾਂ ਆ ਗਏ, ਅਸੀਂ ਦੇਖ ਲਿਆ, ਕੋਈ ਜਾਣੇ ਜਾਣੇ ਕੋਈ ਖਾ ਲੈਂਦਾ, ਕੋਈ ਵੀ ਫੂਡ ਪੁਆਇਜ਼ਨ ਹੋ ਸਕਦੀ, ਕੋਈ ਜਾਨ ਵੀ ਜਾ ਸਕਦੀ ਸੀ। ਇਹ ਬਹੁਤ ਮਾੜੀ ਘਟਨਾ ਵਾ, ਅਸੀਂ ਇਸ ਗੱਲ ਦੀ ਨਿੰਦਾ ਕਰਦੇ ਹਾਂ ਔਰ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇੱਦਾਂ ਦਾ ਕੰਮ ਅੱਗੇ ਤੋਂ ਨਾ ਹੋਵੇ।
ਇਹ ਤਾਂ ਜਿੰਨੇ ਅੱਜ ਸਾਰਿਆਂ ਨੇ ਖਾਧੇ, ਸਾਰਿਆਂ 'ਚ ਜੋ ਤਰੀ 'ਚ ਮਿਲ ਗਿਆ ਹੋਣਾ।
ਹਾਂ, ਸਭ ਦੇਖੋ ਜੀ, ਪੰਜ ਪਲੇਟ ਭਟੂਰੇ ਸੀਗੇ, ਪੰਜ ਪਲੇਟ ਭਟੂਰੇ ਸੀਗੇ, ਉਹਦੇ ਵਿੱਚ ਸਾਰੇ ਨੇ ਖਾਧੇ ਆ। ਹੁਣ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ ਜੀ ਇਹਦੇ ਵਿੱਚ। ਬਹੁਤ ਗਲਤ ਕੰਮ ਹੈ ਜੀ, ਬੜਾ ਮਾੜਾ ਕੰਮ ਹੋਇਆ ਹੈ।
ਅੱਛਾ, ਡੀ ਡੀਐਚਓ ਨੂੰ ਕੀ ਸੁਨੇਹਾ ਲਾਉਣਾ ਚਾਹੋ?
ਅਸੀਂ ਉਹਨਾਂ ਨੂੰ ਇਹੀ ਅਪੀਲ ਕਰਾਂਗੇ ਕਿ ਜਿਹੜੀਆਂ ਇਹੋ ਜਿਹੀ ਦੁਕਾਨਾਂ ਹੈਗੀ ਹੈ, ਇਹਨਾਂ ਦੀ ਪ੍ਰੋਪਰ ਚੈਕਿੰਗ ਹੋਣੀ ਚਾਹੀਦੀ ਹੈ ਔਰ ਸਮਾਜ ਦੇ ਵਿੱਚ ਸਹੀ ਸੁਨੇਹਾ ਜਾਵੇ ਔਰ ਅੱਗੇ ਤੋਂ ਅੱਗੇ ਦੀ ਕਿਸੇ ਦਾ ਕੋਈ ਇੱਦਾਂ ਦੀ ਖਿਲਵਾੜ ਨਾ ਹੋਵੇ, ਕਿਸੇ ਦੀ ਜਾਨੀ ਨੁਕਸਾਨ ਨਾ ਹੋਵੇ। ਸਾਡੀ ਇਹੀ ਅਪੀਲ ਹੈ।
ਆ ਗਿਆਨੀ ਛੋਲੇ ਭਟੂਰੇ ਵਾਲੇ ਦੇ ਭਟੂਰੇ ਮੰਗਾਏ ਸੀਗੇ, ਅੱਜ ਇਹਦੇ ਵਿੱਚੋਂ ਹੀ ਆ ਕੋਕਰੋਚ ਨਿਕਲਿਆ ਹੈਗਾ।
ਇੱਥੇ ਹਜੂਰੀ ਰੋਡ ਗਿਆਨੀ ਭਟੂਰੇ ਵਾਲਾ ਬਹੁਤ ਪੁਰਾਣਾ ਬੰਦਾ ਜੀ। ਆਹ ਦੇਖੋ, ਵਿੱਚੋਂ ਨਿਕਲਿਆ ਕਾਕਰੋਚ। ਆ ਲਓ, ਆਹ ਦੇਖੋ ਕਾਕਰੋਚ, ਕਿੰਨੀ ਮਾੜੀ ਗੱਲ ਹੈ।
ਸਿਹਤ ਨਾਲ ਖਿਲਵਾੜ ਹੈ ਜੀ, ਸਿਹਤ ਨਾਲ ਖਿਲਵਾੜ ਆ ਆਮ ਆਦਮੀ ਬੰਦੇ ਦਾ। ਇਹਦੀ ਕੰਪਲੇਂਟ ਕਰਨੀ ਚਾਹੀਦੀ ਹੈ ਇਹ ਬੰਦੇ ਦਾ।
ਆਹ ਦੇਖੋ ਜੀ, ਅੱਜ ਭਟੂਰੇ ਛੋਲੇ ਮੰਗਾਏ ਸੀਗੇ, ਆ ਗਿਆਨੀ ਦੇ ਭਟੂਰੇ ਛੋਲੇ ਹੈਗੇ ਆ, ਆਹ ਉਹਦੀ ਚਟਨੀ ਹੈ, ਆ ਚਨੇ ਪਏ ਆ ਜੀ, ਆ ਐਡਾ ਵੱਡਾ ਕੋਕਰੋਚ ਨਿਕਲਿਆ ਜੀ ਵਿੱਚ।
ਦੇਖੋ ਜੀ, ਅੱਜ ਅਸੀਂ ਇੱਥੇ ਆਪਣੇ ਦੋਸਤ ਕੋਲ ਬੈਠੇ, ਭਤੀਜਿਆਂ ਦੇ ਕੋਲ। ਉੱਥੋਂ ਅਸੀਂ ਗਿਆਨੀ ਕੋਲ ਅਸੀਂ ਉਹਨਾਂ ਨੂੰ ਇਹੀ ਅਪੀਲ ਕੀਤੀ ਹੈ ਕਿ ਤੁਸੀਂ ਆਪਣੀ ਜਿਹੜੀ ਤੁਹਾਡੀ ਕਿਚਨ ਹੈ ਉਹਨੂੰ ਹਾਈਜੈਕ ਕਰੋ ਔਰ ਉਹਦਾ ਸਾਫ਼ ਸਫਾਈਆ ਕਰੋ ਕਿ ਕਿਤੇ ਹੋਰ ਦਾ ਨੁਕਸਾਨ ਨਾ ਹੋਵੇ।
ਦੇਖਦੇ ਹੋ ਤੇ ਬਣਾ
ਚਲੋ ਸਾਨੂੰ ਤਾਂ ਆ ਗਏ, ਅਸੀਂ ਦੇਖ ਲਿਆ, ਕੋਈ ਜਾਣੇ ਜਾਣੇ ਕੋਈ ਖਾ ਲੈਂਦਾ, ਕੋਈ ਫੂਡ ਹੋ ਸਕਦੀ, ਕੋਈ ਜਾਨ ਵੀ ਜਾ ਸਕਦੀ। ਇਹ ਬਹੁਤ ਮਾੜੀ ਘਟਨਾ ਵਾ, ਅਸੀਂ ਇਸ ਗੱਲ ਦੀ ਨਿੰਦਾ ਕਰਦੇ ਹਾਂ ਔਰ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇੱਦਾਂ ਦਾ ਕੰਮ ਅੱਗੇ ਤੋਂ ਨਾ ਹੋਵੇ।
ਇਹ ਤਾਂ ਜਿੰਨੇ ਅੱਜ ਸਾਰਿਆਂ ਨੇ ਖਾਧੇ, ਸਾਰਿਆਂ 'ਚ ਜੋ ਤਰੀ 'ਚ ਮਿਲ ਗਿਆ ਹੋਣਾ।
ਹਾਂ, ਸਭ ਦੇਖੋ ਜੀ, ਪੰਜ ਪਲੇਟ ਭਟੂਰੇ ਸੀਗੇ, ਪੰਜ ਪਲੇਟ ਭਟੂਰੇ ਸੀਗੇ, ਉਹਦੇ ਵਿੱਚ ਸਾਰੇ ਨੇ ਖਾਧੇ ਆ। ਹੁਣ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ ਜੀ ਇਹਦੇ ਵਿੱਚ। ਬਹੁਤ ਗਲਤ ਕੰਮ ਹੈ ਜੀ, ਬੜਾ ਮਾੜਾ ਕੰਮ ਹੋਇਆ ਹੈ।
ਅੱਛਾ, ਡੀ ਡੀਐਚਓ ਨੂੰ ਕੀ ਸੁਨੇਹਾ ਲਾਉਣਾ ਚਾਹੋ?
ਅਸੀਂ ਉਹਨਾਂ ਨੂੰ ਇਹੀ ਅਪੀਲ ਕਰਾਂਗੇ ਕਿ ਜਿਹੜੀਆਂ ਇਹੋ ਜਿਹੀ ਦੁਕਾਨਾਂ ਹੈਗੀ ਹੈ, ਇਹਨਾਂ ਦੀ ਪ੍ਰੋਪਰ ਚੈਕਿੰਗ ਹੋਣੀ ਚਾਹੀਦੀ ਹੈ ਔਰ ਸਮਾਜ ਦੇ ਵਿੱਚ ਸਹੀ ਸੁਨੇਹਾ ਜਾਵੇ ਔਰ ਅੱਗੇ ਤੋਂ ਅੱਗੇ ਦੀ ਕਿਸੇ ਦਾ ਕੋਈ ਇੱਦਾਂ ਦੀ ਖਿਲਵਾੜ ਨਾ ਹੋਵੇ, ਕਿਸੇ ਦੀ ਜਾਨੀ ਨੁਕਸਾਨ ਨਾ ਹੋਵੇ। ਸਾਡੀ ਇਹੀ ਅਪੀਲ ਹੈ।
ਆ ਗਿਆਨੀ ਛੋਲੇ ਭਟੂਰੇ ਵਾਲੇ ਦੇ ਭਟੂਰੇ ਮੰਗਾਏ ਸੀਗੇ, ਅੱਜ ਇਹਦੇ ਵਿੱਚੋਂ ਦੀ ਆ ਕਾਕਰੋਚ ਨਿਕਲਿਆ ਹੈਗਾ।
ਇਹ ਕਹਿੰਦੇ ਹਜੂਰੀ ਰੋਡ ਗਿਆਨੀ ਭਟੂਰੇ ਵਾਲਾ ਬਹੁਤ ਪੁਰਾਣਾ ਬੰਦਾ ਹੈ ਜੀ। ਆਹ ਦੇਖੋ, ਵਿੱਚੋਂ ਨਿਕਲਿਆ ਕਾਕਰੋਚ। ਆ ਲਓ, ਆਹ ਦੇਖੋ ਕਾਕਰੋਚ, ਕਿੰਨੀ ਮਾੜੀ ਗੱਲ ਹੈ।
ਸਿਹਤ ਨਾਲ ਖਿਲਵਾੜ ਹੈ ਜੀ, ਸਿਹਤ ਨਾਲ ਖਿਲਵਾੜ ਆ ਆਮ ਆਦਮੀ ਬੰਦੇ ਦਾ। ਇਹਦੀ ਕੰਪਲੇਂਟ ਕਰਨੀ ਚਾਹੀਦੀ ਹੈ ਇਹ ਬੰਦੇ ਦਾ।
ਆਹ ਦੇਖੋ ਜੀ, ਅੱਜ ਭਟੂਰੇ ਛੋਲੇ ਮੰਗਾਏ ਸੀਗੇ। ਆ ਗਿਆਨੀ ਦੇ ਭਟੂਰੇ ਛੋਲੇ ਹੈਗੇ ਆ, ਆਹ ਉਹਦੀ ਚਟਨੀ ਹੈ, ਆ ਚਨੇ ਪਏ ਆ ਜੀ। ਆ ਐਡਾ ਵੱਡਾ ਕਾਕਰੋਚ ਨਿਕਲਿਆ ਜੀ ਵਿੱਚ।
ਦੇਖੋ ਜੀ, ਅੱਜ ਅਸੀਂ ਇੱਥੇ ਆਪਣੇ ਦੋਸਤ ਕੋਲ ਬੈਠੇ, ਭਤੀਜਿਆਂ ਦੇ ਕੋਲ। ਉੱਥੋਂ ਅਸੀਂ ਗਿਆਨੀ ਕੋਲੋਂ ਪੰਜ ਪਲੇਟ ਭਟੂਰੇ ਮੰਗਾਏ ਆ, ਜਿਹੜਾ ਕਿ ਬਹਿ ਕੇ ਅਸੀਂ ਸ਼ੇਅਰ ਕਰ ਰਹੇ ਸੀ, ਆਪਣੇ ਖਾਂਦੇ ਪਏ ਸੀਗੇ, ਨਾਲੇ ਦੋ ਦੋ ਭਟੂਰੇ ਖਾਧੇ ਆ ਤੇ ਨਾਲ ਆ ਜਦੋਂ ਛੋਲੇ ਪਾਏ ਆ ਤੇ ਆ ਕਾਕਰੋਚ ਨਿਕਲੇ ਆ ਜੀ। ਆਹ ਕਾਕਰੋਚ ਨਿਕਲੇ ਆ, ਦੇਖ ਕੇ ਸਾਰੇ ਹੈਰਾਨ ਹੋ ਗਏ।
ਅੱਛਾ ਜੀ।
ਆਹ ਇਮੀ ਕੋਲ ਨੰਬਰ ਸੀਗਾ, ਫੋਨ ਬੁਲਾਇਆ, ਪੰਜ ਛੇ ਨੂੰ ਕਾਲਾਂ ਕੀਤੀਆਂ, ਸਾਡਾ ਫੋਨ ਪਿਕ ਨਹੀਂ ਕੀਤਾ ਜੀ ਉਹਨੇ। ਹਾਰ ਕੇ ਫਿਰ ਅਸੀਂ ਉਹ ਦੁਕਾਨ ਤੇ ਗਏ ਆ, ਹੁਣ ਜਾ ਕੇ ਕੰਪਲੇਂਟ ਕੀਤੀ, ਸਰਦਾਰ ਜੀ ਆਹ ਕੀ ਆ? ਉਹ ਕਹਿੰਦਾ ਜੀ ਪੈਂਹਠ ਸਾਲ ਹੋ ਗਏ ਸਾਨੂੰ ਕੰਮ ਕਰਦੇ, ਅੱਜ ਤੱਕ ਇੱਦਾਂ ਦੀ ਸ਼ਿਕਾਇਤ ਆਈ ਨਹੀਂ ਉਹ, ਲੇਕਿਨ ਜੇ ਕੰਮ ਹੋਇਆ ਵਾ ਤੇ ਬਹੁਤ ਗਲਤ ਹੋਇਆ, ਮੈਂ ਇਹਦੇ ਲਈ ਸ਼ਰਮਸਾਰ ਆ, ਲੇਕਿਨ ਅੱਗੇ ਤੋਂ ਇਹ ਸ਼ਿਕਾਇਤ ਦਾ ਮੌਕਾ ਨਹੀਂ ਆਏਗਾ।
ਅੱਛਾ ਜੀ। ਲਾਪਰਵਾਹੀ ਕਿਸ ਤਰ੍ਹਾਂ ਦੇਖਦੇ ਹੋ ਜੀ? ਕਿਸ ਤਰ੍ਹਾਂ ਮੈਨੇਜਮੈਂਟ ਦੀ ਲਾਪਰਵਾਹੀ ਦੇਖਦੇ ਹੋ ਤੇ ਬਣਾ
ਅਸੀਂ ਉਹਨਾਂ ਨੂੰ ਇਹੀ ਅਪੀਲ ਕੀਤੀ ਹੈ ਕਿ ਤੁਸੀਂ ਆਪਣੀ ਜਿਹੜੀ ਤੁਹਾਡੀ ਕਿਚਨ ਹੈ ਉਹਨੂੰ ਹਾਈਜੈਕ ਕਰੋ ਔਰ ਉਹਦਾ ਸਾਫ਼ ਸਫਾਈਆ ਕਰੋ ਕਿ ਕਿਤੇ ਹੋਰ ਦਾ ਨੁਕਸਾਨ ਨਾ ਹੋਵੇ। ਚਲੋ ਸਾਨੂੰ ਤਾਂ ਆ ਗਏ, ਅਸੀਂ ਦੇਖ ਲਿਆ, ਕੋਈ ਜਾਣੇ ਜਾਣੇ ਕੋਈ ਖਾ ਲੈਂਦਾ, ਕੋਈ ਵੀ ਫੂਡ ਪੁਆਇਜ਼ਨ ਹੋ ਸਕਦੀ, ਕੋਈ ਜਾਨ ਵੀ ਜਾ ਸਕਦੀ ਸੀ। ਇਹ ਬਹੁਤ ਮਾੜੀ ਘਟਨਾ ਵਾ, ਅਸੀਂ ਇਸ ਗੱਲ ਦੀ ਨਿੰਦਾ ਕਰਦੇ ਹਾਂ ਔਰ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇੱਦਾਂ ਦਾ ਕੰਮ ਅੱਗੇ ਤੋਂ ਨਾ ਹੋਵੇ।
ਇਹ ਤਾਂ ਜਿੰਨੇ ਅੱਜ ਸਾਰਿਆਂ ਨੇ ਖਾਧੇ, ਸਾਰਿਆਂ 'ਚ ਜੋ ਤਰੀ 'ਚ ਮਿਲ ਗਿਆ ਹੋਣਾ।
ਹਾਂ, ਸਭ ਦੇਖੋ ਜੀ, ਪੰਜ ਪਲੇਟ ਭਟੂਰੇ ਸੀਗੇ, ਪੰਜ ਪਲੇਟ ਭਟੂਰੇ ਸੀਗੇ, ਉਹਦੇ ਵਿੱਚ ਸਾਰੇ ਨੇ ਖਾਧੇ ਆ। ਹੁਣ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ ਜੀ ਇਹਦੇ ਵਿੱਚ। ਬਹੁਤ ਗਲਤ ਕੰਮ ਹੈ ਜੀ, ਬੜਾ ਮਾੜਾ ਕੰਮ ਹੋਇਆ ਹੈ।
ਅੱਛਾ, ਡੀ ਡੀ ਐਚ ਓ ਨੂੰ ਕੀ ਸੁਨੇਹਾ ਲਾਉਣਾ ਚਾਹੋ?
ਅਸੀਂ ਉਹਨਾਂ ਨੂੰ ਇਹੀ ਅਪੀਲ ਕਰਾਂਗੇ ਕਿ ਜਿਹੜੀਆਂ ਇਹੋ ਜਿਹੀ ਦੁਕਾਨਾਂ ਹੈਗੀ ਹੈ, ਇਹਨਾਂ ਦੀ ਪ੍ਰੋਪਰ ਚੈਕਿੰਗ ਹੋਣੀ ਚਾਹੀਦੀ ਹੈ ਔਰ ਸਮਾਜ ਦੇ ਵਿੱਚ ਸਹੀ ਸੁਨੇਹਾ ਜਾਵੇ ਔਰ ਅੱਗੇ ਤੋਂ ਅੱਗੇ ਦੀ ਕਿਸੇ ਦਾ ਕੋਈ ਇੱਦਾਂ ਦੀ ਖਿਲਵਾੜ ਨਾ ਹੋਵੇ, ਕਿਸੇ ਦੀ ਜਾਨ ਨੂੰ ਨੁਕਸਾਨ ਨਾ ਹੋਵੇ। ਸਾਡੀ ਇਹੀ ਅਪੀਲ ਹੈ।
ਆ ਗਿਆਨੀ ਛੋਲੇ ਭਟੂਰੇ ਵਾਲੇ ਦੇ ਭਟੂਰੇ ਮੰਗਾਏ ਸੀਗੇ। ਅੱਜ ਇਹਦੇ ਵਿੱਚੋਂ ਦੀ ਆ ਕਾਕਰੋਚ ਨਿਕਲਿਆ ਹੈਗਾ।
ਇਹ ਕਹਿੰਦੇ ਹਜੂਰੀ ਰੋਡ ਗਿਆਨੀ ਭਟੂਰੇ ਵਾਲਾ ਬਹੁਤ ਪੁਰਾਣਾ ਬੰਦਾ ਹੈ ਜੀ। ਆਹ ਦੇਖੋ, ਵਿੱਚੋਂ ਨਿਕਲਿਆ ਕਾਕਰੋਚ। ਆ ਲਓ, ਆਹ ਦੇਖੋ ਕਾਕਰੋਚ, ਕਿੰਨੀ ਮਾੜੀ ਗੱਲ ਹੈ।
ਸਿਹਤ ਨਾਲ ਖਿਲਵਾੜ ਹੈ ਜੀ, ਸਿਹਤ ਨਾਲ ਖਿਲਵਾੜ ਆ ਆਮ ਆਦਮੀ ਬੰਦੇ ਦਾ। ਇਹਦੀ ਕੰਪਲੇਂਟ ਕਰਨੀ ਚਾਹੀਦੀ ਹੈ ਇਹ ਬੰਦੇ ਦਾ।
ਆਹ ਦੇਖੋ ਜੀ, ਅੱਜ ਭਟੂਰੇ ਛੋਲੇ ਮੰਗਾਏ ਸੀਗੇ। ਆ ਗਿਆਨੀ ਦੇ ਭਟੂਰੇ ਛੋਲੇ ਹੈਗੇ ਆ, ਆਹ ਉਹਦੀ ਚਟਨੀ ਹੈ, ਆ ਚਨੇ ਪਏ ਆ ਜੀ। ਆ ਐਡਾ ਵੱਡਾ ਕਾਕਰੋਚ ਨਿਕਲਿਆ ਜੀ ਵਿੱਚ।
ਦੇਖੋ ਜੀ, ਅੱਜ ਅਸੀਂ ਇੱਥੇ ਆਪਣੇ ਦੋਸਤ ਕੋਲ ਬੈਠੇ, ਭਤੀਜਿਆਂ ਦੇ ਕੋਲ। ਉੱਥੋਂ ਅਸੀਂ ਗਿਆਨੀ ਕੋਲੋਂ ਪੰਜ ਪਲੇਟ ਭਟੂਰੇ ਮੰਗਾਏ ਆ, ਜਿਹੜਾ ਕਿ ਬਹਿ ਕੇ ਅਸੀਂ ਸ਼ੇਅਰ ਕਰ ਰਹੇ ਸੀ, ਆਪਣੇ ਖਾਂਦੇ ਪਏ ਸੀਗੇ, ਨਾਲੇ ਦੋ ਦੋ ਭਟੂਰੇ ਖਾਧੇ ਆ ਤੇ ਨਾਲ ਹੀ ਆ ਜਦੋਂ ਛੋਲੇ ਪਾਏ ਆ ਤੇ ਆ ਕਾਕਰੋਚ ਨਿਕਲੇ ਆ ਜੀ। ਆਹ ਕਾਕਰੋਚ ਨਿਕਲੇ ਆ ਤਾਂ ਦੇਖ ਕੇ ਸਾਰੇ ਹੈਰਾਨ ਹੋ ਗਏ, ਆਹ ਕੀ ਹੋ ਗਿਆ?
ਅੱਛਾ ਜੀ।
ਇਮੀਡੀਏਟ ਅਸੀਂ ਗਿਆਨੀ ਭਟੂਰੇ ਵਾਲੇ ਕੋਲ ਨੰਬਰ ਸੀਗਾ, ਫੋਨ ਬੁਲਾਇਆ, ਪੰਜ ਛੇ ਨੂੰ ਕਾਲਾਂ ਕੀਤੀਆਂ, ਸਾਡਾ ਫੋਨ ਪਿਕ ਨਹੀਂ ਕੀਤਾ ਜੀ ਉਹਨੇ।
ਹਾਰ ਕੇ ਫਿਰ ਅਸੀਂ ਉਹ ਦੁਕਾਨ ਤੇ ਗਏ ਆ, ਉਹਨੂੰ ਜਾ ਕੇ ਕੰਪਲੇਂਟ ਕੀਤੀ, ਸਰਦਾਰ ਜੀ ਆਹ ਕੀ ਆ? ਉਹ ਕਹਿੰਦਾ ਜੀ ਪੈਂਹਠ ਸਾਲ ਹੋ ਗਏ ਸਾਨੂੰ ਕੰਮ ਕਰਦੇ, ਅੱਜ ਤੱਕ ਜਿੱਦਾਂ ਤੱਕ ਸ਼ਿਕਾਇਤ ਆਈ ਨਹੀਂ ਉਹ, ਲੇਕਿਨ ਜੇ ਕੰਮ ਹੋਇਆ ਵਾ ਤੇ ਬਹੁਤ ਗਲਤ ਹੋਇਆ, ਮੈਂ ਇਹਦੇ ਲਈ ਸ਼ਰਮਸਾਰ ਆ, ਲੇਕਿਨ ਅੱਗੇ ਤੋਂ ਇਹ ਸ਼ਿਕਾਇਤ ਦਾ ਮੌਕਾ ਨਹੀਂ ਆਏਗਾ।
ਲਾਪਰਵਾਹੀ ਕਿਸ ਤਰ੍ਹਾਂ ਦੇਖਦੇ ਹੋ ਜੀ? ਕਿਸ ਤਰ੍ਹਾਂ ਮੈਨੇਜਮੈਂਟ ਦੀ ਲਾਪਰਵਾਹੀ ਦੇਖਦੇ ਹੋ ਤੇ ਬਣਾ
ਅਸੀਂ ਉਹਨਾਂ ਨੂੰ ਇਹੀ ਅਪੀਲ ਕੀਤੀ ਹੈ ਕਿ ਤੁਸੀਂ ਆਪਣੀ ਜਿਹੜੀ ਤੁਹਾਡੀ ਕਿਚਨ ਹੈ ਉਹਨੂੰ ਹਾਈਜੈਕ ਕਰੋ ਔਰ ਉਹਦਾ ਸਾਫ਼ ਸਫਾਈਆ ਕਰੋ ਕਿ ਕਿਤੇ ਹੋਰ ਦਾ ਨੁਕਸਾਨ ਨਾ ਹੋਵੇ। ਚਲੋ ਸਾਨੂੰ ਤਾਂ ਆ ਗਏ, ਅਸੀਂ ਦੇਖ ਲਿਆ, ਕੋਈ ਜਾਣੇ ਜਾਣੇ ਕੋਈ ਖਾ ਲੈਂਦਾ, ਕੋਈ ਵੀ ਫੂਡ ਪੁਆਇਜ਼ਨ ਹੋ ਸਕਦੀ, ਕੋਈ ਜਾਨ ਵੀ ਜਾ ਸਕਦੀ ਸੀ। ਇਹ ਬਹੁਤ ਮਾੜੀ ਘਟਨਾ ਵਾ, ਅਸੀਂ ਇਸ ਗੱਲ ਦੀ ਨਿੰਦਾ ਕਰਦੇ ਹਾਂ ਔਰ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇੱਦਾਂ ਦਾ ਕੰਮ ਅੱਗੇ ਤੋਂ ਨਾ ਹੋਵੇ।
ਇਹ ਤਾਂ ਜਿੰਨੇ ਅੱਜ ਸਾਰਿਆਂ ਨੇ ਖਾਧੇ, ਸਾਰਿਆਂ 'ਚ ਜੋ ਤਰੀ 'ਚ ਮਿਲ ਗਿਆ ਹੋਣਾ।
ਹਾਂ, ਸਭ ਦੇਖੋ ਜੀ, ਪੰਜ ਪਲੇਟ ਭਟੂਰੇ ਸੀਗੇ, ਪੰਜ ਪਲੇਟ ਭਟੂਰੇ ਸੀਗੇ, ਉਹਦੇ ਵਿੱਚ ਸਾਰੇ ਨੇ ਖਾਧੇ ਆ। ਹੁਣ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ ਜੀ, ਇਹਦੇ ਵਿੱਚ ਬਹੁਤ ਗਲਤ ਕੰਮ ਹੈ ਜੀ, ਬੜਾ ਮਾੜਾ ਕੰਮ ਹੋਇਆ ਹੈ।
ਅੱਛਾ, ਡੀ ਡੀਐਚਓ ਨੂੰ ਕੀ ਸੁਨੇਹਾ ਲਾਉਣਾ ਚਾਹੋ?
ਅਸੀਂ ਉਹਨਾਂ ਨੂੰ ਇਹੀ ਅਪੀਲ ਕਰਾਂਗੇ ਕਿ ਜਿਹੜੀਆਂ ਇਹੋ ਜਿਹੀ ਦੁਕਾਨਾਂ ਹੈਗੀ ਹੈ, ਇਹਨਾਂ ਦੀ ਪ੍ਰੋਪਰ ਚੈਕਿੰਗ ਹੋਣੀ ਚਾਹੀਦੀ ਹੈ ਔਰ ਸਮਾਜ ਦੇ ਵਿੱਚ ਸਹੀ ਸੁਨੇਹਾ ਜਾਵੇ ਔਰ ਅੱਗੇ ਤੋਂ ਅੱਗੇ ਦੀ ਕਿਸੇ ਦਾ ਕੋਈ ਇੱਦਾਂ ਦੀ ਖਿਲਵਾੜ ਨਾ ਹੋਵੇ, ਕਿਸੇ ਦੀ ਜਾਨੀ ਨੁਕਸਾਨ ਨਾ ਹੋਵੇ। ਸਾਡੀ ਇਹੀ ਅਪੀਲ ਹੈ।
ਆ ਗਿਆਨੀ ਛੋਲੇ ਭਟੂਰੇ ਵਾਲੇ ਦੇ ਭਟੂਰੇ ਮੰਗਾਏ ਸੀਗੇ, ਅੱਜ ਇਹਦੇ ਵਿੱਚੋਂ ਹੀ ਆ ਕੋਕਰੋਚ ਨਿਕਲਿਆ ਹੈਗਾ।
ਇਹ ਕਹਿੰਦੇ ਹਜੂਰੀ ਰੋਡ ਗਿਆਨੀ ਭਟੂਰੇ ਵਾਲਾ ਬਹੁਤ ਪੁਰਾਣਾ ਬੰਦਾ ਹੈ ਜੀ। ਆਹ ਦੇਖੋ ਵਿੱਚੋਂ ਨਿਕਲਿਆ ਕਾਕਰੋਚ, ਆਹ ਲਓ, ਆਹ ਦੇਖੋ ਕਾਕਰੋਚ, ਕਿੰਨੀ ਮਾੜੀ ਗੱਲ ਹੈ।
ਸਿਹਤ ਨਾਲ ਖਿਲਵਾੜ ਹੈ ਜੀ, ਸਿਹਤ ਨਾਲ ਖਿਲਵਾੜ ਆ ਆਮ ਆਦਮੀ ਬੰਦੇ ਦਾ। ਇਹਦੀ ਕੰਪਲੇਂਟ ਕਰਨੀ ਚਾਹੀਦੀ ਹੈ ਇਹ ਬੰਦੇ ਦਾ।
ਆਹ ਦੇਖੋ ਜੀ, ਅੱਜ ਭਟੂਰੇ ਛੋਲੇ ਮੰਗਾਏ ਸੀਗੇ। ਆ ਗਿਆਨੀ ਦੇ ਭਟੂਰੇ ਛੋਲੇ ਹੈਗੇ ਆ, ਆਹ ਉਹਦੀ ਚਟਨੀ ਹੈ, ਆ ਚਨੇ ਪਏ ਆ ਜੀ, ਆ ਐਡਾ ਵੱਡਾ ਕੋਕਰੋਚ ਨਿਕਲਿਆ ਜੀ ਵਿੱਚ।
ਦੇਖੋ ਜੀ, ਅੱਜ ਅਸੀਂ ਇੱਥੇ ਆਪਣੇ ਦੋਸਤ ਕੋਲ ਬੈਠੇ, ਭਤੀਜਿਆਂ ਦੇ ਕੋਲ।